ਖਰਬੂਜਾ ਖੰਡ, ਖਰਬੂਜਾ ਖੰਡ, ਆ ਜਾਓ, ਮਿੱਠਾ ਖਰਬੂਜਾ, ਖਰਬੂਜਾ ਖੰਡ।
ਤੂੰ ਪਾ ਕਹੀ ਜਾਂਦਾ ਖੰਡ ਖਰਬੂਜੇ, ਖੰਡ ਖਰਬੂਜੇ। ਮੈਂ ਕੱਲ ਕਿਲੋ ਲੈ ਕੇ ਗਈ, ਉਹਦਾ ਫਿੱਕੇ ਨਿਕਲੇ।
ਜੇ ਮੇਰਾ ਖਰਬੂਜਾ ਫਿੱਕਾ ਨਿਕਲੇ, ਮੈਂ ਤੁਹਾਨੂੰ ਹਜ਼ਾਰ ਰੁਪਇਆ ਇਨਾਮ ਦੇਵਾਂਗਾ। ਆਹ ਦੇਖੋ, ਆਪਾਂ ਕਰਦ ਧੋ ਕੇ ਸਾਫ਼ ਸਫਾਈ ਦਾ ਖਿਆਲ ਰੱਖਦੇ ਆ। ਆ ਦੇਖੋ, ਇਹਦੇ ਵਿੱਚ ਮੈਂ ਕਰਦ ਧੋ ਕੇ ਤੁਹਾਨੂੰ ਦਵਾਂਗਾ। ਆ ਲਓ, ਖਾ ਕੇ ਦੇਖੋ।
ਹਾਂ ਭਾਜੀ, ਅੱਜ ਮਿੱਠਾ ਆ, ਦੋ ਕਿਲੋ ਤੋਲ ਦੇ।
ਆ ਲਓ।
ਆ ਲਓ।
ਭਾਜੀ, ਕੀ ਰੇਟ ਲਾਏ ਆ?
ਪੰਜਾਹ ਰੁਪਏ।
ਕੱਲ ਵੀ ਪੰਜਾਹ ਲੈ ਗਿਆ ਸੀ ਮੈਂ ਭਾਜੀ, ਕੱਲ ਖਰਬੂਜੇ ਤੁਹਾਡੇ ਫਿੱਕੇ ਸੀ।
ਤੇ ਅੱਜ ਖਾ ਕੇ ਦੇਖੋ, ਮਿੱਠੇ ਖਰਬੂਜੇ ਆ।
ਚੈੱਕ ਕਰਾਓ।
ਆ ਦੇਖੋ, ਸਾਫ਼ ਸਫਾਈ ਦਾ ਮੈਂ ਪੂਰਾ ਖਿਆਲ ਰੱਖਦਾ। ਆ ਫੜੋ ਭਾਜੀ, ਆ ਭਾਜੀ, ਖਾ ਕੇ ਦੇਖੋ।
ਭਾਜੀ, ਅੱਜ ਮਿੱਠੇ ਦੋ ਕਿਲੋ ਪਾ ਦਿਓ।
ਖਰਬੂਜੇ ਖਾਓਗੇ ਤੇ ਘਰ ਜਾ ਕੇ ਯਾਦ ਕਰੋਗੇ, ਮਿੱਠਾ ਖਰਬੂਜਾ, ਖੰਡ ਖਰਬੂਜਾ। ਹੋਰ ਕੀ ਹਾਲ ਹੈ ਜੀ? ਭਾਜੀ, ਖਰਬੂਜਾ ਖਵਾਈਏ?
ਕੱਲ ਬੱਚਿਆਂ ਲਈ ਦੋ ਕਿਲੋ ਖਰਬੂਜੇ ਲੈ ਕੇ ਆ, ਬਿਲਕੁਲ ਫਿੱਕੇ ਨਿਕਲੇ ਜੀ।
ਭਾਜੀ, ਅੱਜ ਖਾ ਕੇ ਦੇਖੋ। ਆਹ ਦੇਖੋ ਭਾਜੀ, ਮਿੱਠੇ ਖਰਬੂਜੇ ਆ।
ਜਿਹੜਾ ਤੂੰ ਭਗਤਿਆ ਕੱਟ ਕੇ ਦੇਣਾ, ਉਹ ਬੜਾ ਮਿੱਠਾ ਨਿਕਲਦਾ, ਜਿਹੜੇ ਘਰ ਲਿਜਾਈ ਦੇ ਉਹ ਫਿੱਕੇ ਨਿਕਲਦੇ ਆ। ਇਹ ਕੀ ਰਾਜ ਆ ਯਾਰ?
ਹੁਣ ਆਹ ਜਿਹੜੀ ਮੈਂ ਕਰ ਦੇਣਾ ਖਰਬੂਜਾ ਚੀਰਦਾ ਨਾ, ਆਹ ਖੰਡ ਦੀ ਚਾਹਣੀ ਆ, ਇਹਦੇ ਨਾਲ ਵਿੱਚ ਇਦਾਂ ਧੋ ਲੈਣਾ ਤੇ ਜਦੋਂ ਖਰਬੂਜਾ ਚੀਰਦਾ ਤੇ ਖਰਬੂਜਾ ਮਿੱਠਾ ਨਿਕਲਦਾ।